ਓਸ਼ੋ। ਦੋ ਤੱਤਾਂ ਨੂੰ ਚੇਤੇ ਰੱਖੋ। ਪਹਿਲਾ ਕਿ ਸ਼ੂਨਯ ਹੋ ਜਾਓ। ਜਦ ਤੁਸੀਂ ਸ਼ੂਨਯ ਹੋ ਜਾਓਗੇ ਤਾਂ ਇੱਕ ਹੋਣਾ ਬਹੁਤ ਕਠਿਨ ਨਹੀਂ ਰਹੇਗਾ। ਸ਼ੂਨਯ ਆਪਣੇ ਆਪ 'ਚ ਇੱਕ ਦਾ ਪ੍ਰਗਟਾਓ ਹੋ ਜਾਂਦਾ ਹੈ, ਕਿਉਂਕਿ ਸ਼ੂਨਯ 'ਚ ਖੰਡ ਨਹੀਂ ਹੋ ਸਕਦੀ, ਸ਼ੂਨਯ ਦੇ ਟੁਕੜੇ ਨਹੀਂ ਹੋ ਸਕਦੇ। ਤੁਸੀਂ ਜੇ ਦੋ ਸ਼ੂਨਿਆਂ ਨੂੰ ਨਾਲੋਂ ਨਾਲ ਰੱਖੋ ਤਾਂ ਇੱਕ ਸ਼ੂਨਯ ਬਣੇਗਾ, ਛੇਤੀ ਇੱਕ ਸ਼ੂਨਯ ਬਣ ਜਾਏਗਾ। ਦੋ ਸ਼ੂਨਿਆਂ ਨੂੰ ਦੂਰ ਰੱਖਣ ਵਾਲੀ ਕੋਈ ਸੀਮਾ ਨਹੀਂ ਹੈ। ਤੁਸੀਂ 50 ਸ਼ੂਨਯ ਰੱਖੋ, ਉਹ ਵੀ ਇੱਕ ਹੋ ਜਾਣਗੇ। ਇਸੇ ਲਈ ਤਾਂ ਗਣਿਤ ਵਿੱਚ ਤੁਸੀਂ 1 ਸ਼ੂਨਯ, 2 ਸ਼ੂਨਯ, 3 ਸ਼ੂਨਯ, ਕਿੰਨੇ ਸ਼ੂਨਯ ਜੋੜੋ, ਇੱਕ ਹੀ ਸ਼ੂਨਯ ਬਣਦਾ ਹੈ। 10 ਸ਼ੂਨਯ ਜੋੜਨ ਨਾਲ 10 ਸ਼ੂਨਯ ਨਹੀਂ ਬਣਦੇ, ਇੱਕ ਹੀ ਬਣਦਾ ਹੈ। ਤਾਂ ਪਹਿਲਾਂ ਸ਼ੂਨਯ ਹੋ ਜਾਓ, ਨਿਰਹੰਕਾਰ, ਫਿਰ ਤੁਸੀਂ ਅਚਾਨਕ ਪਾਓਗੇ ਤੁਹਾਡੇ ਅੰਦਰ ਇੱਕ ਤੱਤ ਦਾ ਉਦੈ ਹੋਇਆ ਹੈ, ਤੁਹਾਡੇ ਅੰਦਰ ਏਕਤਾ ਸਦੀ। ਇਸ ਏਕਤਾ ਦਾ ਹੀ ਪੂਰਾ ਸ਼ਾਸਤਰ ਯੋਗ ਹੈ। ਯੋਗ ਯਾਨੀ ਜੁੜ ਜਾਓ, ਇੱਕ ਹੋ ਜਾਓ। ਭਗਤੀ ਦਾ ਸਾਰਾ ਜੋੜ ਹੈ ਸ਼ੂਨਯ ਹੋ ਜਾਓ। ਯੋਗ ਦਾ ਸਾਰਾ ਜੋੜ ਹੈ ਇੱਕ ਹੋ ਜਾਓ। ਜੇ ਤੁਸੀਂ ਸ਼ੂਨਯ ਹੋ ਜਾਓ ਤਾਂ ਇੱਕ ਹੋ ਜਾਓਗੇ, ਜੇ ਤੁਸੀਂ ਇੱਕ ਹੋ ਜਾਓ ਤਾਂ ਸ਼ੂਨਯ ਹੋ ਜਾਓਗੇ। ਇਹ ਇੱਕ ਹੀ ਘਟਨਾ ਨੂੰ ਦੋ ਪਾਸਿਆਂ ਤੋਂ ਫੜਨ ਦੇ ਉਪਾਅ ਹਨ। ਧੰਨਵਾਦ।